ਹਾਂਜੀ ਸਰ। ਹਾਂਜੀ ਸਰ, ਅੱਜ ਤੁਸੀਂ ਨਕੋਦਰ ਸਬ ਡਿਵੀਜ਼ਨ ਦਾ ਚਾਰਜ ਸੰਭਾਲਿਆ, ਕੀ ਕਹਿਣਾ ਚਾਹੋਗੇ?
ਹਾਂ, ਮੈਂ ਮਾਨਯੋਗ DGP ਸ਼੍ਰੀ ਗੌਰਵ ਯਾਦਵ ਜੀ ਦੇ ਹੁਕਮ ਮੁਤਾਬਕ ਪੰਜਾਬ ਸਰਕਾਰ ਦੇ ਹਦਾਇਤਾਂ ਤੇ ਸਬ ਡਿਵੀਜ਼ਨ ਨਕੋਦਰ ਦਾ ਚਾਰਜ ਸੰਭਾਲਿਆ। ਇਹ ਸਬ ਡਿਵੀਜ਼ਨ ਥਾਣਾ ਸਦਰ ਨਕੋਦਰ, ਸਿਟੀ ਨਕੋਦਰ ਤੇ ਨੂਰਮਹਿਲ ਦਾ ਏਰੀਆ ਆਉਂਦਾ। ਇਸ ਇਲਾਕੇ ਨੂੰ ਸ਼ਾਂਤੀਪੂਰਵਕ ਪਬਲਿਕ ਦੀ ਰੱਖ ਰਖਾਅ ਲਈ ਹਰ ਤਰ੍ਹਾਂ ਦੇ ਉਪਰਾਲੇ ਕੀਤੇ ਜਾਣਗੇ ਔਰ ਇਲਾਕੇ 'ਚ ਨਸ਼ੇ ਦੇ ਖਾਤਮੇ ਲਈ ਜੜ੍ਹ ਤੋਂ ਜੋ ਪੰਜਾਬ ਸਰਕਾਰ ਦਾ, ਮਾਨਯੋਗ CM ਸਾਹਿਬ ਦਾ ਏਜੰਡਾ ਹੈ, ਰੰਗਲਾ ਪੰਜਾਬ ਬਣਾਉਣ ਲਈ ਹਰ ਤਰ੍ਹਾਂ ਦੇ, ਕਿਸੇ ਨੂੰ ਕੋਈ ਪੀਣ ਵਾਲਾ ਉਹਨੂੰ ਦਾਖਲ ਕਰਾਇਆ ਜਾਊਗਾ, ਕਿਸੇ ਨੂੰ ਉਹਨੂੰ ਮੈਂਟਲੀ ਡਾਕਟਰ ਦੀ ਕਾਉਂਸਲਿੰਗ ਦੀ ਲੋੜ ਹੈ, ਉਹ ਕਰਾਈ ਜਾਊਗੀ ਤੇ ਜਿਹੜੇ ਕ੍ਰਿਮੀਨਲ ਹੈਗੇ ਆ, ਉਹਨਾਂ ਨੂੰ ਜੇਲ੍ਹਾਂ 'ਚ ਸਖਤੀ ਨਾਲ ਬੰਦ ਕਰਾਇਆ ਜਾਊ ਤੇ ਉਹ ਜਿਹੜੇ ਜੇਲ੍ਹਾਂ 'ਚ ਜਾ ਚੁੱਕੇ ਆ, ਉਹਨਾਂ ਦੀਆਂ ਪ੍ਰਾਪਰਟੀਆਂ ਫਰੀਜ਼ ਕਰਾ ਕੇ ਉਹਨਾਂ ਨੂੰ ਇਹ ਸਖਤ ਸਜ਼ਾਵਾਂ ਜਿਹੜੀਆਂ ਐਗਜ਼ੈਂਪਲਰੀ ਦਿੱਤੀਆਂ ਜਾਣਗੀਆਂ। ਇਸੇ ਤਰ੍ਹਾਂ ਜਿਹੜੇ ਗੈਂਗਸਟਰ ਟਾਈਪ ਦੇ ਲੋਕ ਨੇ, ਹੁੱਲੜਬਾਜ਼ ਨੇ, ਉਹਨਾਂ ਨੂੰ ਵੀ ਮੇਰੀ ਸਖਤ ਸ਼ਬਦਾਂ 'ਚ ਚੇਤਾਵਨੀ ਹੈ ਕਿ ਉਹ ਆਪਣੇ ਆਪਣੇ ਘਰਾਂ 'ਚ ਬੈਠ ਜਾਣ। ਕਿਸੇ ਸਕੂਲ, ਕਾਲਜ, ਗਲੀ, ਕਿਸੇ ਦੇ ਸੈਰ ਕਰਨ ਵਾਲੇ ਕਿਸੇ ਨੂੰ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਊਗੀ। ਜਿੱਥੇ ਵੀ ਇਸ ਤਰ੍ਹਾਂ ਦੀਆਂ ਸਥਾਨ ਹਨ, ਜਿੱਥੇ ਗੁਰਦੁਆਰਾ ਸਾਹਿਬ, ਕੋਈ ਧਾਰਮਿਕ ਸਕੂਲ, ਕਾਲਜ, ਉੱਥੇ ਸੁਰੱਖਿਆ ਦੇ ਪ੍ਰਬੰਧ ਕੀਤੇ ਜਾਣਗੇ। ਸਾਡੀ ਪੁਲਿਸ ਦੇ ਜਿਹੜੇ ਹੈਲਪਲਾਈਨ ਨੰਬਰ ਹੈ 112, ਉਹਦੇ ਤੇ ਕਦੋਂ ਵੀ ਕੋਈ ਕਾਲ ਕਰ ਸਕਦਾ। ਮੈਂ ਇਹਨਾਂ ਆਉਣ ਵਾਲੀਆਂ ਕਾਲਾਂ ਨੂੰ ਨਿੱਜੀ ਤੌਰ ਤੇ ਐਗਜ਼ਾਮਿਨ ਕਰੂੰਗਾ ਔਰ ਹਰ ਪੁਆਇੰਟ ਤੇ ਮੇਰੀ ਤਿਰਛੀ ਨਜ਼ਰ ਰਹੂਗੀ ਤਾਂ ਕਿ ਪਬਲਿਕ ਦੀ ਮੁਸੀਬਤ ਕਿਸੇ ਤਰ੍ਹਾਂ ਦੀ ਹੈ ਕਿ ਉਹਨੂੰ ਹੱਲ ਕਰਨਾ ਮੇਰੀ ਪਹਿਲ ਹੋਊਗੀ।
ਸਰ, ਟ੍ਰੈਫਿਕ ਦੀ ਸਮੱਸਿਆ ਨੂੰ ਕਿਸ ਤਰ੍ਹਾਂ ਹੱਲ ਕਰੋਗੇ?
ਹਾਂ, ਟ੍ਰੈਫਿਕ ਲਈ ਵੀ ਜਿਹੜਾ ਮੈਂ ਨਗਰ ਕੌਂਸਲ ਨਾਲ ਇੱਥੇ ਰਾਬਤਾ ਕਾਇਮ ਕਰਕੇ ਜਿੱਥੇ ਕੋਈ ਯੈਲੋ ਲਾਈਨ ਦਾ ਹੈਗਾ ਜਾਂ ਕੋਈ ਹੈਗਾ ਡਿਵਾਈਡਰ ਦੀ ਹੈਗੀ ਹੈ, ਕੋਈ ਟਰਨਿੰਗ ਦੇਣ ਵਾਲੀ ਹੈ, ਉਹਨਾਂ ਦੇ ਸਲਾਹ ਨਾਲ ਜਿਹੜਾ ਇਹਨੂੰ ਰੈਗੂਲੇਟ ਕੀਤਾ ਜਾਊਗਾ। ਔਰ ਸਾਡੀਆਂ ਜਿਹੜੀਆਂ ਟ੍ਰੈਫਿਕ ਪੁਲਿਸ ਹੈਗੇ ਨੇ, Dsp ਹੈਗੇ ਨੇ ਮਨਜੀਤ ਸਿੰਘ, ਉਹ ਇਸ ਗੱਲ ਨੂੰ ਸੁਪਰਵਿਜ਼ਨ ਕਰਦੇ ਟ੍ਰੈਫਿਕ ਨੂੰ ਔਰ ਇਹਨਾਂ ਦੇ ਚਲਾਨ ਸਾਡੇ ਆਲਰੇਡੀ ਹੋ ਰਹੇ ਨੇ ਤੇ ਜਿੱਥੇ ਵੀ ਅੱਜ ਤੁਸੀਂ ਮੇਰੇ ਧਿਆਨ ਚ ਲਿਆਂਦਾ, ਇਸ ਗੱਲ ਤੇ ਵੀ ਜਿਹੜਾ ਪਾਲਣਾ ਕੀਤੀ ਜਾਊਗੀ ਔਰ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਚੰਗੇ ਰਿਜ਼ਲਟ ਦਿੱਤੇ ਜਾਣਗੇ।
ਸਰ, ਜਿਹੜੀਆਂ ਲੜਕੀਆਂ ਦੇ ਸਕੂਲ ਆ, ਉਹਨਾਂ ਦੇ ਵਿੱਚ ਵੀ ਸਾਹਮਣੇ ਜਦੋਂ ਛੁੱਟੀ ਹੁੰਦੀ ਆ ਬੱਚਿਆਂ ਨੂੰ, ਉਦੋਂ ਵੀ ਬੜੀ ਪ੍ਰੋਬਲਮ ਆਉਂਦੀ ਹੈ ਜਿਹੜੇ ਭੂੰਡ ਆਸ਼ਿਕ ਨੇ।
ਜੀ। ਦੇਖੋ, ਇਹ ਆਸ਼ਿਕ ਵਗੈਰਾ ਤੁਸੀਂ ਆਉਣ ਵਾਲੇ ਦਿਨਾਂ 'ਚ ਲੱਭਣਗੇ ਨਹੀਂ, ਨਾ ਇਹ ਲੱਭਣਗੇ ਤੇ ਨਾ ਇਹਨਾਂ ਦੀ ਜਿਹੜੇ ਸਪੋਰਟ ਕਰਨ ਵਾਲੇ ਉਹ ਲੱਭਣਗੇ। ਇਹ ਕਈ ਕਿਸੇ ਨਾ ਕਿਸੇ ਦੀ ਛਤਰ ਛਾਇਆ 'ਚ ਘੁੰਮ ਰਹੇ ਹੁੰਦੇ ਆ। ਮੇਰੀ ਤੁਹਾਡੇ ਜ਼ਰੀਏ ਉਹਨਾਂ ਨੂੰ ਗੁਜ਼ਾਰਿਸ਼ ਹੈਗੀ ਹੈ ਕਿ ਉਹ ਆਪਣਾ ਕੰਮ ਕਰਨ ਤੇ ਪੁਲਿਸ ਆਪਣਾ ਕੰਮ ਕਰੂਗੀ। ਕਿਸੇ ਦੀ ਫਾਲਤੂ ਦਖਲਅੰਦਾਜ਼ੀ ਕਿਸੇ ਵੀ ਕੰਮ 'ਚ ਜਿਹੜੀ ਹੈ ਉਹ ਪੁਲਿਸ ਲਈ ਠੀਕ ਨਹੀਂ ਹੈ ਤੇ ਨਾ ਹੀ ਇਹਨਾਂ ਜਿਹੜੇ ਸੱਜਣ ਹੈਗੇ ਨੇ, ਇਹਨਾਂ ਨੂੰ ਵੀ ਮੇਰੀ ਰਿਕੁਐਸਟ ਹੈਗੀ ਹੈ ਕਿ ਪੁਲਿਸ ਜਿਹੜਾ ਨਿਯਮਾਂ ਅਨੁਸਾਰ ਕੰਮ ਕਰਦੀ ਰਹਿਣਾ ਔਰ ਕਰੂਗੀ ਵੀ, ਔਰ ਸਾਰਾ ਜੋ ਕਰਨਗੇ ਅਸੀਂ ਇਹ ਪਬਲਿਕ ਹਿੱਤ ਲਈ ਹੋਊਗਾ, ਲਾਅ ਐਂਡ ਆਰਡਰ ਲਈ, ਪਬਲਿਕ ਦੀ ਮਾਨ ਸਤਿਕਾਰ, ਮਾਨ ਸਨਮਾਨ ਲਈ ਤੇ ਇੱਕ ਰਸ਼ ਜਿਹੜੇ ਕਾਲਜਾਂ ਸਕੂਲਾਂ ਮੂਹਰੇ, ਇਹ ਬਿਲਕੁਲ ਨਹੀਂ ਬਰਦਾਸ਼ਤ ਕੀਤੇ ਜਾਣਗੇ।
ਸਰ, ਇੱਕ ਬੁਲਟ ਦੇ ਪਟਾਕਿਆਂ ਤੋਂ ਬਹੁਤ ਪਰੇਸ਼ਾਨ ਹੈ ਸ਼ਹਿਰ ਵਾਸੀ।
ਇਹ ਬੁਲਟ ਲੱਭਣੇ ਨਹੀਂ ਤੁਹਾਨੂੰ ਆਉਣ ਵਾਲੇ ਦਿਨ, ਬੁਲਟ ਘਰੇ ਲਾ ਕੇ ਲੋਕੀ ਪੈਦਲ ਨਾ ਜਾਇਆ ਕਰਨਗੇ ਤਾਂ। ਇਹ ਪੁਲਿਸ ਹੈ, ਪੰਜਾਬ ਪੁਲਿਸ ਹੈਗੀ ਹੈ, ਇਹਨੇ ਪੁਲਿਸ ਨੇ ਪੁਲਿਸਿੰਗ ਹੀ ਕਰਨੀ ਹੈ ਤੇ ਇਹ ਬੁਲਟ ਦੇ ਪਟਾਕੇ ਮਾਰਨੇ, ਤਿੰਨ ਤਿੰਨ ਚੜ੍ਹਨੇ, ਇਹ ਆਉਣ ਵਾਲੇ ਦਿਨਾਂ 'ਚ ਬੰਦ ਹੋ ਜਾਣਗੇ। ਇਹਨਾਂ ਤੇ ਜੇ ਪਟਾਕੇ ਨਾ ਹਟੇ ਤੇ ਇਹਨਾਂ ਤੇ FIR ਵੀ ਦਰਜ ਕੀਤੀਆਂ ਜਾਣਗੀਆਂ। ਇਹ ਨਿਊਸੈਂਸ ਕ੍ਰੀਏਟ ਕਰਦੇ ਨੇ। ਇਹ ਕਿਸੇ ਵੀ ਸੀਨੀਅਰ ਸਿਟੀਜ਼ਨ ਨੂੰ ਜਾਂ ਕਿਸੇ ਪੇਸ਼ੈਂਟ ਨੂੰ ਵੀ ਪ੍ਰੋਬਲਮ ਆ ਸਕਦੀ ਹੈ, ਇਸ ਕਰਕੇ ਇਹ ਨਹੀਂ ਹੋਊਗਾ। ਨਾ ਹੀ ਇਹ ਜਿਹੜੇ ਲੇਟ ਨਾਈਟ ਇੱਥੇ ਕੋਈ ਢਾਬੇ ਦੇ ਬਾਹਰ ਸ਼ਰਾਬ ਪੀਣ ਵਾਲਾ, ਕਿਸੇ ਗੱਡੀ ਤੇ ਰੱਖ ਕੇ ਸ਼ਰਾਬ ਪੀਣ ਵਾਲਾ ਜਾਂ ਕੋਈ ਇੱਥੇ ਟਰੈਕਟਰਾਂ ਦੇ ਬੂਫਰ ਚੱਲਦੇ ਆ, ਇਹ ਸਾਰੇ ਜਿਹੜੇ ਆ ਲੀਗਲੀ ਐਕਸ਼ਨ ਤੇ ਸਖਤੀ ਨਾਲ ਕੀਤਾ ਜਾਊਗਾ।
ਸਰ, ਨਕੋਦਰ ਦੇ ਵਿੱਚ ਵੱਡੀ ਇੱਕ ਸਮੱਸਿਆ ਹੈ ਕਿ ਫਿਰੌਤੀ ਦੀ। ਪਿਛਲੇ ਕਾਫੀ ਸਮੇਂ ਤੋਂ ਕਈ ਲੋਕੀ ਇੱਦਾਂ ਦੇ ਡਰਦੇ ਆ, ਪੁਲਿਸ ਤੋਂ ਆਉਂਦੇ ਹੀ ਨਹੀਂ।
ਨਾ, ਮੈਂ ਤੁਹਾਡੇ ਜ਼ਰੀਏ ਉਹਨਾਂ ਨੂੰ ਰਿਕੁਐਸਟ ਕਰਦਾ, ਜਦੋਂ ਵੀ ਇਹੋ ਜਿਹਾ ਮੈਸੇਜ ਆਉਂਦਾ, ਉਹ ਸਾਨੂੰ ਇਮੀਡੀਏਟ ਕਿਸੇ ਵੀ ਲੈਵਲ ਤੇ ਕਿਸੇ ਵੀ ਆਫੀਸਰ ਨੂੰ ਦੱਸ ਸਕਦੇ ਆ ਔਰ ਉਹਨਾਂ ਦੇ ਪ੍ਰੋਪਰ ਐਕਸ਼ਨ ਕੀਤਾ ਜਾਊਗਾ। ਪਿਛਲੇ ਸਮੇਂ 'ਚ ਵੀ ਮੇਰੇ ਸ਼ਾਹਕੋਟ ਏਰੀਆ 'ਚ ਕਾਫੀ ਇਹੋ ਜਿਹੀਆਂ ਪ੍ਰੋਬਲਮ ਆਈਆਂ, ਉਹ ਸਾਰੀਆਂ ਹੱਲ ਕਰ ਲਈਆਂ ਗਈਆਂ ਸੀ। ਈਵਨ ਕਿ ਪਹਿਲਾਂ ਇਹ ਵੀ ਮਾਨਯੋਗ Dsp ਸਾਹਿਬ ਨੇ ਬਹੁਤ ਅੱਛਾ ਇੱਥੇ ਮੈਨੇਜ ਕੀਤਾ ਹੋਇਆ ਸੀ ਇਹਨਾਂ ਕੇਸਾਂ ਨੂੰ ਤੇ ਆਉਣ ਵਾਲੇ ਦਿਨਾਂ 'ਚ ਜੇ ਕੋਈ ਇਹੋ ਜਿਹੀ ਗੱਲ ਸਾਹਮਣੇ ਆਊਗੀ ਜਾਂ ਕੋਈ ਪਿਛਲਾ ਕੋਈ ਸੋਲਵ ਕਰਨ ਵਾਲਾ, ਉਹਨੂੰ ਮਾਨਯੋਗ SSP ਸਾਹਿਬ ਹਰਵਿੰਦਰ ਸਿੰਘ ਵਿਰਕ ਜੀ ਦੀ ਗਾਈਡਲਾਈਨ ਤੇ ਸੁਚੱਜੇ ਢੰਗ ਨਾਲ ਪਬਲਿਕ ਦੀ ਸੁਰੱਖਿਆ ਲਈ ਉਪਰਾਲੇ ਕੀਤੇ ਜਾਣਗੇ ਤਾਂ ਉਹਨਾਂ ਇਹ ਜਿਹੜੇ ਕ੍ਰਿਮੀਨਲ ਲੋਕ ਨੇ, ਇਹਨਾਂ ਨੂੰ ਸਖਤੀ ਨਾਲ ਪੇਸ਼ ਆਇਆ ਜਾਊਗਾ ਔਰ ਜਿਹੜੇ ਇਹਨਾਂ ਨੂੰ ਸਪੋਰਟ ਕਰਨਾ, ਭਾਵੇਂ ਇਹਦੇ ਕੋਈ ਪਰਿਵਾਰਕ ਮੈਂਬਰ ਹੈ ਜਾਂ ਇਹਨਾਂ ਦੇ ਹੋਰ ਸਕੇ ਸੰਬੰਧੀ ਹੈ, ਜਿਹੜੇ ਇਹਨਾਂ ਦੇ ਲਿੰਕ 'ਚ ਹੈ, ਉਹਨਾਂ ਨੂੰ ਵੀ ਇਸਦਾ ਤਹਿਸ ਨਹਿਸ ਕਰ ਦਿੱਤਾ ਜਾਊਗਾ। ਕਿਸੇ ਫਿਰੌਤੀ ਵਾਲੇ ਨੂੰ, ਕਿਸੇ ਗੈਂਗਸਟਰ ਨੂੰ, ਕਿਸੇ ਸਮਗਲਰ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਊਗਾ। ਇਹ ਪੁਲਿਸ ਹੈਗੀ ਆ, ਕਾਨੂੰਨ ਨੂੰ ਇੰਪਲੀਮੈਂਟ ਕਰਨਾ ਸਾਡੀ ਬੇਸਿਕ ਡਿਊਟੀ ਔਰ ਕਰਾਂਗੇ, ਪ੍ਰੋਪਰ ਕਰਾਂਗੇ।
ਸਰ, ਸਿਵਲ ਹਸਪੀਟਲ ਨਕੋਦਰ ਦੇ ਵਿੱਚ ਜਿਹੜਾ ਨਸ਼ਾ ਕੇਂਦਰ ਹੈ, ਉੱਥੋਂ ਜਿਹੜੇ ਨਸ਼ੇੜੀ ਆ ਗੋਲੀ ਖਾ ਕੇ ਆਪਣੇ ਘਰ ਨਹੀਂ ਜਾਂਦੇ, ਸਾਰਾ ਸਾਰਾ ਦਿਨ ਉੱਥੇ ਬੈਠੇ ਰਹਿੰਦੇ ਆ ਜੀ। ਔਰ ਜਿਹੜੇ ਲੋਕ ਰਸਤੇ ਦੇ ਵਿੱਚ ਲੰਘਦੇ ਆ, ਉਹਨਾਂ ਲਈ ਬੜੀ ਵੱਡੀ ਮੁਸੀਬਤ ਬਣ ਜਾਂਦੀ ਹੈ।
ਹਾਂ, ਇਹ ਠੀਕ ਹੈ ਵੀ ਉੱਥੇ ਰਸ਼ ਪੈਂਦਾ ਕਾਫੀ, 1000 1200 ਉੱਥੇ ਪੇਸ਼ੈਂਟ ਆਉਂਦਾ। ਇਹ ਡਰੱਗੀ ਹੈਗੇ, ਇੱਕ ਮਰੀਜ਼ ਹੋ ਚੁੱਕੇ ਨੇ। ਇਹਨਾਂ ਨੂੰ ਟ੍ਰੀਟਮੈਂਟ ਦੇਣ ਦੇ ਨਾਲ ਨਾਲ ਇਹਨੂੰ ਮੈਂਟਲੀ ਕਾਉਂਸਲਿੰਗ ਕਰਨੀ, ਉਹਦੇ ਲਈ ਵੀ ਉਪਰਾਲੇ ਕਰਾਂਗੇ ਔਰ ਮੈਂ ਨਿੱਜੀ ਤੌਰ ਤੇ ਹਸਪੀਟਲ ਨੂੰ ਦੇਖੂੰਗਾ, ਉੱਥੇ ਸਿਵਲ 'ਚ ਕਰਮਚਾਰੀ ਲਾਵਾਂਗੇ, ਸਾਡੇ ਵੈਸੇ ਯੂਨੀਫਾਰਮ 'ਚ ਵੀ ਜਾਂਦੇ ਆ ਤੇ ਇਹੋ ਜਿਹੇ ਜਿਹੜੇ ਤੁਹਾਡੇ ਵੱਲੋਂ ਇਹ ਮੈਸੇਜ ਆਇਆ ਵੀ ਇਹਨੂੰ ਠੀਕ ਕੀਤਾ ਜਾਊਗਾ।
ਸਰ, ਇੱਕ ਸਵੇਰੇ ਸ਼ਾਮ ਛੁੱਟੀ ਵੇਲੇ ਬੱਸ ਸਟੈਂਡ 'ਚ ਬੜਾ ਮਾੜਾ ਹਾਲ ਹੈ ਜੀ।
ਦੇਖੋ, ਤੁਸੀਂ ਭਾਗਾਂ ਵਾਲੇ ਆ ਕਿ ਤੁਹਾਡੇ ਸ਼ਹਿਰ ਦੀ ਪਾਪੂਲੇਸ਼ਨ ਵੱਡੀ ਆ, ਸਾਰੇ ਇੱਥੇ ਆਉਣ ਜਾਣਾ, ਸੈਂਟਰ ਪੁਆਇੰਟ ਹੈਗਾ ਤੇ ਇਸ ਨੂੰ ਜ਼ਰੂਰ ਰੈਗੂਲੇਟ ਕੀਤਾ ਜਾਊਗਾ। ਰਾਈਟ 112 ਦੀਆਂ ਸਾਡੀਆਂ ਗੱਡੀਆਂ ਚੱਲਦੀਆਂ ਜੀ ਡੇਲੀ। ਜਿਹੜੀ ਸਾਡੀ ਰੂਟੀਨ ਦੀ ਪੈਟਰੋਲਿੰਗ ਹੈ, ਉਹ ਤਾਂ ਹੈਗੀ ਹੈਗੀ ਆ। ਮੈਂ ਨਿੱਜੀ ਤੌਰ ਤੇ ਵੀ ਰਾਤ ਨੂੰ ਡਿਊਟੀ ਦੇਖੂੰਗਾ ਔਰ ਕਰੂੰਗਾ ਵੀ।
ਸਰ, ਸਭ ਤੋਂ ਵੱਡੀ ਨਕੋਦਰ ਦੇ ਵਿੱਚ ਕਮੀ ਆਉਂਦੀ ਹੈ ਨਫਰੀ ਨੂੰ ਲੈ ਕੇ, ਕਿ ਪੁਲਿਸ ਦੀ ਨਫਰੀ ਨੂੰ ਲੈ ਕੇ ਕਾਫੀ ਕੋਈ ਮਤਲਬ ਕਿ ਜਿਹੜੇ ਪਰੇਸ਼ਾਨੀ ਹੁੰਦੀ ਹੈ, ਉਹਦੇ ਬਾਰੇ ਕੁਝ?
ਦੇਖੋ ਜੀ, ਜਿਹੜੀ ਨਫਰੀ ਜਿੰਨੀ ਪੁਲਿਸ ਹੈਗੀ ਆ, ਉਹ ਮਾਨਯੋਗ SSP sir Harvinder Singh Virk ਵੱਲੋਂ ਡਿਪਲਾਏ ਫੀਲਡ 'ਚ ਕੀਤੀ ਹੋਈ ਹੈ। ਉਹਨੂੰ ਜਿਹੜੀ ਸਬ ਡਿਵੀਜ਼ਨ ਦੀ ਫੋਰਸ ਦੀ ਡਿਊਟੀ ਲੈਣੀ, ਉਹ ਮੇਰੀ ਡਿਊਟੀ ਹੈ, ਉਹ ਤੋਂ ਪ੍ਰੋਪਰ ਡਿਊਟੀ ਲਈ ਜਾਊਗੀ। ਜਿੰਨੀ ਫੋਰਸ ਕੋਈ ਬਾਹਰੋਂ ਆਪਾਂ ਕਹਿ ਦਈਏ ਵੀ ਹੋਰ ਫੋਰਸ ਇੱਥੇ ਡਿਪਲਾਈ ਕੀਤੀ ਜਾਊਗੀ, ਉਹ ਮੇਰੇ ਲਈ ਕਹਿਣਾ ਠੀਕ ਨਹੀਂ ਹੋਊਗਾ। ਜਿਹੜੀ ਹੈਗੀ ਉਸੇ ਤੋਂ ਪ੍ਰੋਪਰ ਡਿਊਟੀ ਲਵਾਂਗੇ ਔਰ ਕਰੂੰਗਾ ਵੀ ਔਰ ਕਰਾਊਂਗਾ ਵੀ।
ਸਰ, ਇੱਕ ਜਿਹੜੇ ਪਾਰਕ ਹੈ ਇੱਥੇ ਨਕੋਦਰ ਦੇ, ਜਿਹੜਾ ਆਰੀਆ ਸਕੂਲ ਦਾ ਗਗਨ ਪਾਰਕ ਆ, ਉਹ ਪਾਰਕ, ਉੱਥੇ ਬੜਾ ਮਾੜਾ ਹਾਲ ਹੈ ਜੀ ਸਵੇਰ ਤੋਂ ਲੈ ਸ਼ਾਮ ਤੱਕ।
ਇਹ ਤੁਸੀਂ ਆਉਣ ਵਾਲੇ ਦਿਨਾਂ 'ਚ ਚੰਗਾ ਰਿਜ਼ਲਟ ਦੇਖੋ। ਤੁਸੀਂ ਮੇਰੇ ਨਾਲ ਹੈ, ਸ਼ਹਿਰ ਦੀਆਂ ਸੰਸਥਾਵਾਂ ਨਾਲ ਹੋਣਗੀਆਂ, ਇਹ ਮਾੜੇ ਅਨਸਰ ਤੁਹਾਨੂੰ ਲੱਭਣੇ ਨਹੀਂ।
ਸਰ, ਕੀ ਮੈਸੇਜ ਹੈ ਜੀ ਨਕੋਦਰ ਵਾਸੀਆਂ ਨੂੰ?
ਆਪਣੇ ਆਪ ਮੇਰੇ ਨਕੋਦਰ ਵਾਸੀਆਂ ਨੂੰ ਇਹ ਬੇਨਤੀ ਹੈਗੀ ਹੈ ਕਿ ਮੇਰੇ ਸੁਭਾਅ ਬਾਰੇ ਤਕਰੀਬਨ ਤੁਸੀਂ ਸਾਰੇ ਜਾਣਦੇ ਆ। ਮੈਂ ਲਾਅ ਨੂੰ ਇੰਪਲੀਮੈਂਟ ਕਰਦਾ, ਸਿਟੀਜ਼ਨ ਨੂੰ ਰਿਗਾਰਡ ਦਿੰਦਾ, ਭਾਵੇਂ ਕਿਸੇ ਵੀ ਧਾਰਮਿਕ ਸੰਸਥਾ ਹੈ ਜਾਂ ਕੋਈ ਪੋਲੀਟੀਕਲ ਹੈਗਾ, ਹਰ ਬੰਦੇ ਦਾ ਮੈਂ ਰਿਗਾਰਡ ਕਰਦਾ ਔਰ ਕਰਦਾ ਰਹਿਣਾ, ਪਹਿਲਾਂ ਵੀ ਕਰਦਾ ਰਿਹਾ। ਤੇ ਦੂਜੇ ਪਾਸੇ ਇਹ ਆ ਵੀ ਜਿਹੜੀ ਫਾਲਤੂ ਦੀ ਦਖਲਅੰਦਾਜ਼ੀ ਹੈ, ਕਿਸੇ ਤਰ੍ਹਾਂ ਦਾ ਸਾਡੇ ਲਾਅ ਐਂਡ ਆਰਡਰ ਨੂੰ ਭੰਗ ਕਰਦਾ ਹੈ, ਕੋਈ ਫਾਲਤੂ ਇੰਟਰਫੇਰੈਂਸ ਕਰਦਾ ਹੈ, ਮੇਰੀ ਇਹ ਗੁਜ਼ਾਰਿਸ਼ ਹੈ ਕਿ ਉਹ ਪੁਲਿਸ ਨੂੰ ਪੁਲਿਸ ਦਾ ਕੰਮ ਕਰਨ ਦੇਣ, ਬਾਕੀ ਸੱਜਣ ਆਪਣਾ ਕੰਮ ਕਰਨ ਤੇ ਇਹ ਚੰਗੇ ਰਿਜ਼ਲਟ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਮਿਲਣਗੇ। ਔਰ ਪਰਮਾਤਮਾ ਅੱਗੇ ਵੀ ਦੁਆ ਕਰਦਾ ਕਿ ਮੇਰਾ ਇਲਾਕਾ ਕ੍ਰਾਈਮ ਫ੍ਰੀ ਹੋਵੇ, ਸਾਰੇ ਸ਼ਾਂਤੀ ਨਾਲ ਰਹਿਣ ਤੇ ਤੁਹਾਡਾ ਵੀ ਇੱਜ਼ਤ ਮਾਣ ਬਣਿਆ ਰਹੇ। ਤੁਹਾਡੇ ਮੀਡੀਆ ਦਾ ਬਹੁਤ ਵੱਡਾ ਧੰਨਵਾਦ ਹੋਊਗਾ ਕਿ ਇਹ ਮੈਸੇਜ ਘਰ ਘਰ ਤੱਕ ਪਹੁੰਚਾਓਗੇ। ਅਸੀਂ ਇਹ ਯੂਨੀਫਾਰਮ ਜਿਹੜੀ ਆ ਪਬਲਿਕ ਲਈ ਪਾਈ ਹੋਈ ਹੈ, ਪਬਲਿਕ ਦੀ ਸੁਰੱਖਿਆ ਲਈ, ਮਾਨ ਸਤਿਕਾਰ ਲਈ ਤੇ ਔਰ ਜਿਹੜੇ ਕ੍ਰਿਮੀਨਲ ਲੋਕ ਹੈ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਲਈ। ਮੇਰਾ ਇਹੀ ਸੁਨੇਹਾ ਹੈ। ਤੇ ਔਰ ਇਹ ਆਉਣ ਵਾਲੇ ਦਿਨਾਂ 'ਚ ਤੁਸੀਂ ਆਪਣੇ ਆਪ ਮਹਿਸੂਸ ਕਰੋਗੇ, ਮੈਨੂੰ ਸਪੋਰਟ ਤੁਹਾਡੀ ਰਹੂਗੀ, ਪਬਲਿਕ ਦੀ ਸਪੋਰਟ ਰਹੂਗੀ ਤੇ ਚੰਗੇ ਰਿਜ਼ਲਟ ਤੁਹਾਨੂੰ ਦੇਵਾਂਗੇ। Thank you.
ਚਲੋ, ਬਹੁਤ ਵਧੀਆ।